ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ, Hans Raj Hans ਜੀ ਦੀ ਪਤਨੀ ਅਕਾਲ ਚਲਾਣਾ ਕਰ ਗਏ ਆ। ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਬੋਲਿਆ ਜਾ ਸਕਦਾ ਜੀ। ਪੰਜਾਬੀ ਸੰਗੀਤ ਜਗਤ ਦੇ ਪਿਤਾਮਾ ਤੇ ਉਹਨਾਂ ਦੇ ਜੀਵਨ ਸਾਥੀ, ਸੰਗੀਤ ਜਗਤ ਦੀ ਮਾਂ ਤੁਰ ਗਈ ਹੈ, ਬਸ ਕੁਝ ਕਿਹਾ ਨਹੀਂ ਜਾ ਸਕਦਾ।
ਬਹੁਤ ਦੁੱਖ ਹੋਇਆ ਜੀ ਇਸ ਗੱਲ ਦਾ। ਇਹ ਘਾਟਾ ਜਗਤ ਲਈ ਕਦੇ ਪੂਰਾ ਹੀ ਨਹੀਂ ਹੋ ਸਕਦਾ।
ਸੋ Satnam Sagar ਜੀ ਵੀ ਪਦਮ ਸ਼੍ਰੀ Hans Raj Hans ਜੀ ਦੇ ਘਰ ਪਹੁੰਚ ਰਹੇ ਹੋ। ਸੋ ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ, Hans Raj Hans ਜੀ ਦੀ ਪਤਨੀ ਅਕਾਲ ਚਲਾਣਾ ਕਰ ਗਏ ਆ। ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਬੋਲਿਆ ਜਾ ਸਕਦਾ ਜੀ। ਜਿਵੇਂ ਜੇ ਸਾਡੇ ਬੈਚ ਤੋਂ ਵੀ ਲਾਈਏ ਨਾ ਪਿਛਲੇ 25-30 ਸਾਲਾਂ ਤੋਂ, ਤੇ ਪੰਜਾਬੀ ਸੰਗੀਤ ਦੀ ਮਾਂ, ਪੰਜਾਬੀ ਸੰਗੀਤ ਜਗਤ ਦੇ ਪਿਤਾਮਾ ਤੇ ਉਹਨਾਂ ਦੇ ਜੀਵਨ ਸਾਥੀ, ਸੰਗੀਤ ਜਗਤ ਦੀ ਮਾਂ ਤੁਰ ਗਈ ਹੈ, ਬਸ ਕੁਝ ਕਿਹਾ ਨਹੀਂ ਜਾ ਸਕਦਾ।
ਇਹ ਦੇਖਦਾ ਪਿਆ ਕਿ ਤੁਸੀਂ ਉਤਰੇ ਹੋ ਗੱਡੀ 'ਚੋਂ, ਤੁਹਾਡੇ ਕੋਲ ਗੱਲ ਵੀ ਨਹੀਂ ਹੋ ਰਹੀ, ਅੱਖਾਂ ਤੁਹਾਡੀਆਂ ਨਮ ਹੋ ਰਹੀਆਂ ਨੇ। ਕੁਝ ਯਾਦਾਂ ਜਿਹੜੀਆਂ ਤੁਹਾਡੇ ਨਾਲ ਬਤੀਤ ਕੀਤਾ ਸਮਾਂ ਯਾਦ ਆ ਰਿਹਾ?
ਹਾਂਜੀ, ਬੱਚਿਆਂ ਨਾਲ ਤੇ ਨਵਰਾਜ ਹੁਣੀ ਤੇ ਨਿੱਕੇ ਨਿੱਕੇ ਹੁੰਦੇ ਸੀ ਜੀ, ਤੇ ਚਾਚਾ ਇਹਨਾਂ ਦੇ ਜਿਹੜੇ ਚਾਚਾ ਜੀ ਆ ਅਮਰੀਕ ਪਰਮਜੀਤ ਜੀ, ਤੇ ਪਰਿਵਾਰ ਦੇ ਨਾਲ ਮਿਲੇ ਆ, ਚਲੋ ਬਥੇਰਾ ਮਿਲੇ ਆ, ਪਰ ਉਹ ਮਿਲਣਾ ਅਲੱਗ ਚੀਜ਼ ਆ। ਉਹ ਇਸ ਗੱਲ ਨਾਲ ਅਸੀਂ ਨਾ ਵੀ ਮਿਲੇ ਹੋਈਏ, ਚਾਹੇ ਕੋਈ ਜੀ, ਕੋਈ ਸਿੰਗਰ, ਕੋਈ ਭੈਣ ਭਰਾ, ਪੰਜਾਬੀ ਕੋਈ ਹਸਤੀ ਨਾ ਵੀ ਮਿਲੀ ਹੋਵੇ ਚਾਹੇ, ਪਰ ਜੋ ਦੁੱਖ ਆ ਉਹ ਤੇ ਇਦਾਂ ਹਰ ਇੱਕ ਨੂੰ ਇਦਾਂ ਲੱਗਦਾ ਕਿ ਜਿਵੇਂ ਹਰ ਸੰਗੀਤ ਵਾਲੇ ਹਰ ਬੰਦੇ ਨੂੰ ਇਦਾਂ ਲੱਗਦਾ ਮੇਰੀ ਮਾਂ ਅੱਜ ਗਈ ਅੱਜ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਦੁੱਖ ਹੋਇਆ ਜੀ ਇਸ ਗੱਲ ਦਾ। ਇਹ ਘਾਟਾ ਜਗਤ ਲਈ ਕਦੇ ਪੂਰਾ ਹੀ ਨਹੀਂ ਹੋ ਸਕਦਾ। ਬਾਕੀ ਲਫ਼ਜ਼ ਹੀ ਨਹੀਂ ਹੈਗੇ ਕੁਛ ਕਹਿਣ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ Satnam Sagar ਤੇ ਉਹਨਾਂ ਦੇ ਪਤਨੀ ਪਰਿਵਾਰ ਦੇ ਵਿੱਚ ਪਹੁੰਚੇ ਨੇ, ਹੰਸ ਪਰਿਵਾਰ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਤਾਂ ਹੋਰ ਵੀ ਜਿੰਨੇ ਕਲਾਕਾਰ ਇੱਥੇ ਪਹੁੰਚਦੇ ਨੇ।